ਹੈਗੇ ਨੇ। 228 ਉਮੀਦਵਾਰ, ਮਤਲਬ ਲਗਭਗ 25% ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੀ ਉਮੀਦਵਾਰਾਂ ਕੋਲ 10 ਲੱਖ ਰੁਪਏ ਤੋਂ ਵੀ ਘੱਟ ਦੀ ਜਾਇਦਾਦ ਹੈ। ਇਹ ਤੋਂ ਬਾਅਦ 257 ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੀ 10 ਲੱਖ ਤੋਂ ਲੈ ਕੇ 50 ਲੱਖ ਤੱਕ ਦੀ ਜਾਇਦਾਦ ਹੈ ਸਾਰਾ ਕੁਝ, ਤੇ ਲਗਭਗ 28% ਬਣਦਾ। ਉਸ ਤੋਂ ਬਾਅਦ 224 ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੀ 50 ਲੱਖ ਤੋਂ ਲੈ ਕੇ 2 ਕਰੋੜ ਤੱਕ ਦੀ ਜਾਇਦਾਦ ਹੈ, ਇਹ ਲਗਭਗ 24% ਬਣਦਾ। ਉਸ ਤੋਂ ਬਾਅਦ 84 ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੀ 9, ਮਤਲਬ ਕਿ 9% ਹੀ ਬਣਦਾ ਇਹ ਲਗਭਗ 84 ਉਮੀਦਵਾਰ ਜਿਨ੍ਹਾਂ ਦੀ ਜਾਇਦਾਦ 2 ਕਰੋੜ ਤੋਂ ਲੈ ਕੇ 5 ਕਰੋੜ ਤੱਕ ਹੈ। ਤੇ ਫਿਰ ਇਹ ਤੋਂ ਬਾਅਦ 111 ਉਮੀਦਵਾਰ ਅਜਿਹੇ ਨੇ, ਲਗਭਗ 12%, ਜਿਨ੍ਹਾਂ ਦੀ ਜਾਇਦਾਦ 5 ਕਰੋੜ ਤੋਂ ਵੱਧ ਹੈ। ਇਹ 5 ਕਰੋੜ ਤੋਂ ਵੱਧ ਵਾਲਿਆਂ 'ਚ ਫਿਰ ਸਾਰੇ ਆ ਗਏ, ਚਾਹੇ ਉਹ 198 ਕਰੋੜ ਵਾਲੀ ਬੀਬੀ ਹੋਵੇ ਤੇ ਚਾਹੇ 148 ਕਰੋੜ ਵਾਲਾ ਹੋਵੇ ਤੇ ਚਾਹੇ 111 ਕਰੋੜ ਸੰਜੇ ਟੰਡਨ ਹੋਵੇ। ਪਰ ਇਹਨਾਂ 'ਚ ਅਪਰਾਧਿਕ ਮਾਮਲਿਆਂ ਨੇ ਵੀ ਹੈਗਾ ਜਨਾਬ, 199 ਉਮੀਦਵਾਰਾਂ ਦੇ ਖਿਲਾਫ ਅਪਰਾਧਿਕ ਮਾਮਲੇ ਆ। ਲੋਕ ਸਭਾ ਚੋਣਾਂ ਦੇ 7ਵੇਂ ਪੜਾਅ ਲਈ ਕਹਿੰਦੇ 904 ਉਮੀਦਵਾਰ ਮੈਦਾਨ 'ਚ ਨੇ ਤੇ ਜਿਨ੍ਹਾਂ 'ਚੋਂ 199 ਉਮੀਦਵਾਰ ਲਗਭਗ 22% ਦੇ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ, ਜਦੋਂ ਕਿ ਕਹਿੰਦੇ 151 ਲਗਭਗ 17%, 151 ਉਮੀਦਵਾਰ ਦੇ ਖਿਲਾਫ ਗੰਭੀਰ ਅਪਰਾਧਿਕ ਮਾਮਲੇ ਚੱਲਦੇ ਆ ਜਨਾਬ। ਇਸ ਪੜਾਅ 'ਚ 4 ਅਜਿਹੇ ਉਮੀਦਵਾਰ ਚੋਣ ਮੈਦਾਨ 'ਚ ਨੇ ਜਿਨ੍ਹਾਂ ਖਿਲਾਫ ਕਤਲ ਦਾ ਕੇਸ ਵੀ ਦਰਜ ਹੈ। ਇਹ 904 ਦੇ ਵਿੱਚੋਂ 4 ਉਮੀਦਵਾਰ ਅਜਿਹੇ ਵੀ ਨੇ ਜਿਨ੍ਹਾਂ ਦੇ ਖਿਲਾਫ ਕਤਲ ਦਾ ਕੇਸ ਵੀ ਦਰਜ ਹੈ, ਜਦੋਂ ਕਿ 13 ਉਮੀਦਵਾਰਾਂ ਖਿਲਾਫ ਔਰਤਾਂ ਖਿਲਾਫ ਜੁਰਮ ਦੇ ਕੇਸ ਵੀ ਦਰਜ ਨੇ। ਇਹ 904 ਚੋਂ 13 ਉਮੀਦਵਾਰ ਅਜਿਹੇ ਵੀ ਨੇ ਤੇ 25 ਉਮੀਦਵਾਰ ਨਫ਼ਰਤੀ ਭਾਸ਼ਣ ਕੇਸਾਂ ਦਾ ਸਾਹਮਣਾ ਕਰ ਰਹੇ ਨੇ। ਮਾੜੇ ਬੋਲ ਧਰਮ ਨੂੰ ਲੈ ਕੇ, ਜਾਤ ਨੂੰ ਲੈ ਕੇ, ਫਿਰਕੇ ਨੂੰ ਲੈ ਕੇ, ਦੇਸ਼ ਨੂੰ ਲੈ ਕੇ। ਸੋ ਇਸ ਤਰ੍ਹਾਂ 25 ਉਮੀਦਵਾਰ ਜਿਵੇਂ ਨਫ਼ਰਤੀ ਭਾਸ਼ਣ ਉਹਨਾਂ ਕੇਸਾਂ ਦਾ ਸਾਹਮਣਾ ਵੀ ਕਰ ਰਹੇ ਨੇ। Association for democratic reforms ADRs, ਇਹਨਾਂ ਵੱਲੋਂ ਇਹ ਰਿਪੋਰਟ ਤਿਆਰ ਕਰਾਈ ਗਈ। ਨਾਮਜ਼ਦਗੀਆਂ ਦੇ ਸਮੇਂ ਜਿਹੜੇ ਉਮੀਦਵਾਰ ਆਪਣੇ ਫਾਰਮ ਭਰਦੇ ਨੇ ਉਹ 'ਚ ਜਿਹੜੀ ਜਾਣਕਾਰੀ ਆਉਂਦੀ ਆ, ਜੇ ਹੁਣ ਇਹ 'ਚੋਂ ਵੀ ਕੋਈ ਜਾਣਕਾਰੀ ਲੁਕੋਈ ਹੋਊਗੀ ਤਾਂ ਵੱਖਰੀ ਗੱਲ ਆ, ਜਿਹੜੀ ਜਾਣਕਾਰੀ ਇਹਦੇ ਨਾਮਜ਼ਦਗੀ ਫਾਰਮ ਭਰਨ ਲੱਗੇ ਉਮੀਦਵਾਰ ਵੱਲੋਂ ਦਿੱਤੀ ਜਾਂਦੀ ਆ ਉਹਦੇ ਹਵਾਲੇ ਨਾਲ ਇਹ ਅੰਕੜੇ ਸਾਹਮਣੇ ਆਉਂਦੇ ਨੇ ਕਿ ਭਾਈ ਇਹ ਰਿਪੋਰਟ ਕਹਿੰਦੀ ਹੈ ਕਿ 7ਵੇਂ ਪੜਾਅ ਦੇ 299 ਉਮੀਦਵਾਰ ਲਗਭਗ 33% ਉਮੀਦਵਾਰ ਕਰੋੜਪਤੀ ਨੇ, ਜਦੋਂ ਕਿ 904 ਦੇ ਵਿੱਚੋਂ 199 ਦੇ ਖਿਲਾਫ ਅਪਰਾਧਿਕ ਮਾਮਲੇ ਚੱਲਦੇ ਨੇ, ਮਤਲਬ ਲਗਭਗ 23% ਦੇ ਖਿਲਾਫ, 22% ਤੋਂ ਵੱਧ ਦੇ ਖਿਲਾਫ ਇਹ ਅਪਰਾਧਿਕ ਮਾਮਲੇ ਚੱਲਦੇ ਨੇ। ਸੋ ਇਹ ਸਥਿਤੀ ਹੈ ਜੀ ਸਾਡੇ 7ਵੇਂ ਪੜਾਅ ਦੇ ਵਿੱਚ, ਜਿਸ 'ਚ ਪੰਜਾਬ ਵੀ ਹੈਗਾ, ਹਿਮਾਚਲ ਵੀ ਹੈਗਾ। ਤੇ